ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਜਿਨ੍ਹਾਂ ਭਰਾਵਾਂ ਨੇ Bijli Aala page follow ਨਹੀਂ ਕੀਤਾ ਹੋਇਆ ਜਾਂ YouTube channel subscribe ਨਹੀਂ ਕੀਤਾ ਹੋਇਆ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਨਿੱਤ ਇਸ ਤਰ੍ਹਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਅੱਜ ਆਪਾਂ ਕਰਦੇ ਹਾਂ ਬਾਈ ਨਾਲ ਗੱਲ।
ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ।
ਤੇ ਬਾਈ ਅੱਜ ਦਾ ਆਪਣਾ ਜਿਹੜਾ ਮੁੱਦਾ ਗਾ ਉਹ ਹੈਗਾ ਗਾ ਆਰ ਪੀ ਐਮ ਚੈੱਕ ਕਰਨ ਦਾ, ਹਨਾ? ਵੀ ਅਕਸਰ ਆਪਾਂ ਘਰਾਂ ਦੇ ਵਿੱਚ ਪੱਖੇ ਕੂਲਰ ਲਗਾਉਂਦੇ ਆ, ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਵੀ ਇਹਦੇ ਆਰ ਪੀ ਐਮ ਕਿੰਨਾ, ਕਿੰਨੇ ਚੱਕਰਾਂ ਤੇ ਘੁੰਮ ਰਿਹਾ, ਹਨਾ?
ਹਾਂ, ਉਹਦੇ ਤੇ ਬਾਈ ਐ ਆ ਰਾਜੂ, ਆਪਾਂ ਨਾ ਦੋ ਕੁ ਦਿਨ ਪਹਿਲਾਂ, ਤਿੰਨ ਕੁ ਪਹਿਲਾਂ ਵੀਡੀਓ ਪਾਈ ਸੀ ਪੱਖਿਆਂ ਦੀ, ਜਿਹੜੇ B L D C model ਤੇ ਆਪਣੇ ਦੂਜੇ ਪੱਖਿਆਂ ਆਮ ਆਮ ਜਿਹੜੇ ਨਾਰਮਲ ਚੱਲਦੇ ਆ, ਉਹਨਾਂ ਦੇ ਵਿਸ਼ੇ ਤੇ ਆਪਾਂ ਵੀਡੀਓ ਪਾਈ ਸੀ।
ਹਾਂਜੀ। ਹੂੰ ਹੂੰ ਆਮ ਪੱਖੇ ਆ ਜਿਹੜੇ, ਹਾਂਜੀ।
ਹੁਣ ਉਹਦੇ ਵਿੱਚ ਕਈ ਵੀਰਾਂ ਦੇ ਕਮੈਂਟ ਆਏ ਸੀ ਵੀ ਇਹ ਤੁਸੀਂ ਵੀਡੀਓ ਪਾਤੀ ਵੀ ਇਹ ਤਾਂ ਬਹੁਤ ਵਧੀਆ ਚੱਲਦੇ ਆ, ਤੁਸੀਂ ਕੰਪਨੀ ਵਾਲਿਆਂ ਨੇ ਤੁਹਾਨੂੰ ਕਹਿਤਾ ਤੁਸੀਂ ਤਾਂ ਇਹਦੀ ਵੀਡੀਓ ਪਾਤੀ, ਤੁਸੀਂ ਉਹਨਾਂ ਨੂੰ ਪ੍ਰਮੋਟ ਕਰਦੇ ਹੋ।
ਬਿਲਕੁਲ
ਪਹਿਲੀ ਗੱਲ ਤਾਂ ਦੇਖ ਵੀਰੇ, ਆਪਣਾ ਕਿਸੇ ਕੰਪਨੀ ਨਾਲ ਕੋਈ ਲਾਗਾ ਦੇਗਾ ਨਹੀਂ, ਹਨਾ? ਆਪਾਂ ਆਪਦਾ ਕੰਮ ਕਰਨਾ, ਆਪਦੀ ਲੇਬਰ ਲੈਣੀ ਆ।
ਬਿਲਕੁਲ। ਹਾਂਜੀ ਹਾਂਜੀ।
ਤਾਂ ਆਪਾਂ ਜਾਣਕਾਰੀ ਤਾਂ ਦਿੰਨੇ ਆ ਵੀ ਕਈ ਵਾਰੀ ਕੋਈ ਵੀਰ ਹੁਣ ਵਿੱਚ ਪਤਾ ਹੁੰਦਾ, ਨਹੀਂ ਪਤਾ ਹੁੰਦਾ, ਅਗਲਾ ਕੋਈ ਨਵੀਂ ਚੀਜ਼ ਲੈ ਲੈਂਦਾ ਵੀ ਆਪਾਂ ਉਹਦੇ ਚੋਂ ਘਾਟਾ ਖਾ ਲਿਆ, ਵੀ ਅਗਲਾ ਨਾ ਘਾਟਾ ਖਾ ਲੇ।
ਬਿਲਕੁਲ।
ਆਪਾਂ ਸਿਰਫ ਦੱਸਣਾ ਹੁੰਦਾ ਅਗਲੇ ਨੂੰ।
ਹਾਂਜੀ।
ਹੁਣ ਜ਼ਰੂਰੀ ਨਹੀਂ ਵੀ ਜਿਹੜੇ ਪੱਖੇ ਉਹਨਾਂ ਦੇ ਘਰੇ ਲੱਗਿਆ ਉਹ ਕੰਪਨੀ ਦੇ, ਵੀ ਉਹ ਪੱਖੇ ਜਿਹੜੇ ਘੱਟ ਚੱਲਦੇ ਹੋਣ, ਹੋ ਸਕਦਾ ਉਹਨਾਂ ਦੀ ਸਪੀਡ ਵੱਧ ਹੋਵੇ ਜਾਂ ਕੋਈ ਮਾਡਲ ਦਾ ਫਰਕ ਹੋਵੇ, ਹਨਾ?
ਹਾਂਜੀ, ਬਿਲਕੁਲ। ਹੂੰ ਬਿਲਕੁਲ।
ਪਰ ਆਪਾਂ ਘੱਟੋ ਘੱਟ ਸੱਤ ਅੱਠ ਪੱਖੇ ਲਾਏ ਸੀ ਇਸ ਤਰ੍ਹਾਂ ਦੇ, ਆਪਾਂ ਨੂੰ ਪ੍ਰੋਬਲਮ ਆਈ ਸੀ ਤਾਂ ਕਰਕੇ ਵੀ ਜਿਨ੍ਹਾਂ ਦੇ ਆਪਾਂ ਲਾਏ ਸੀ ਉਹ ਵੀਰ ਵੀ ਕਹਿੰਦੇ ਯਾਰ ਵੀ ਸੌਦਾ ਮਹਿੰਗਾ ਪਰ ਯਾਰ ਗੱਲ ਨਹੀਂ ਬਣੀ ਵੀ, ਹਾਂ ਵੀ ਸਪੀਡ ਘੱਟ ਆ ਯਾਰ, ਗੱਲ ਨਹੀਂ ਬਣੀ, ਵੀ ਨਾਲੇ ਤਾਂ ਰੁਪਈਏ ਵੱਧ ਲਾਏ, ਵੀ ਯਾਰ ਸਵਾਦ ਜਿਹਾ ਨਹੀਂ ਆਇਆ।
ਠੀਕ ਹੈ। ਸੰ ਸੰਤੁਸ਼ਟੀ ਨਹੀਂ ਹੋਈ। ਠੀਕ ਹੈ ਜੀ। ਠੀਕ ਹੈ।
ਉਹ ਕਹਿੰਦੇ ਯਾਰ ਇਸ ਬਾਰੇ ਵੀ ਤੂੰ ਬਾਈ ਵੀਡੀਓ ਬਣਾ ਕੇ ਦੱਸ ਹਨਾ, ਵੀ ਯਾਰ ਆਪਾਂ ਨਾਲੇ ਛੇ ਸੱਤ ਹਜ਼ਾਰ ਰੁਪਈਆ ਲਾ ਦਿੰਦੇ ਆ, ਵੀ ਨਾਲੇ ਯਾਰ ਇਹਦੇ ਚੱਕਰ ਵੀ ਘੱਟ ਆ, ਵੀ ਹਵਾ ਇਹਦੀ ਆਉਂਦੀ ਨਹੀਂ ਉਨੀ।
ਹੂੰ ਹੂੰ ਬਿਲਕੁਲ।
ਉਦੋਂ ਬਾਅਦ ਦੇਖ ਆਪਾਂ ਉਹ ਵੀਡੀਓ ਪਾਈ, ਵੀਡੀਓ ਦੇ ਵਿੱਚ ਵੀਰਾਂ ਦੇ ਵਧੀਆ ਕਮੈਂਟ ਵੀ ਆਏ, ਮਾੜੇ ਵੀ ਆਏ, ਚਲੋ ਇਹ ਤਾਂ ਆਪਦੀ ਆਪਦੀ ਸੋਚ ਆ ਹਨਾ, ਵਿਚਾਰ ਹਰੇਕ ਨੇ।
ਠੀਕ ਹੈ ਜੀ। ਚਲੋ ਇਹਦਾ ਵਿਚਾਰ ਹਰੇਕ ਨੇ ਦੇਣੇ ਹੀ ਹੁੰਦੇ ਆ, ਹਨਾ?
ਆਪਾਂ ਕਹਿੰਦੇ ਆ ਚੰਗੀ ਗੱਲ ਆਪਾਂ ਨੂੰ ਦੱਸੋ, ਹਾਂ ਆਪਾਂ ਕਹਿੰਦੇ ਆ ਆਪਾਂ ਨੂੰ ਕਮੈਂਟ ਕਰੋ, ਆਪਾਂ ਨੂੰ ਦੱਸੋ, ਜਿਹਨੂੰ ਵੀ ਜਿੰਨੀ ਜਾਣਕਾਰੀ ਹੈ, ਜਾਣਕਾਰੀ ਵੰਡੇ ਤੋਂ ਹੀ ਵੱਧਦੀ ਹੈ, ਸਿੱਖੇ ਤੋਂ ਕੁਝ ਮਿਲਦਾ ਹੈ।
ਆਜ਼ਾਦੀ ਹੈਗੀ ਹਰੇਕ ਨੂੰ ਵਿਚਾਰ। ਹੂੰ ਬਿਲਕੁਲ।
ਜ਼ਰੂਰੀ ਨਹੀਂ ਵੀ ਆਪਾਂ ਵੱਧ ਜਾਣਦੇ, ਹੋ ਸਕਦਾ ਆਪਣੇ ਤੋਂ ਵੱਧ ਇੱਥੇ ਬਹੁਤ ਬੰਦੇ ਇੰਟੈਲੀਜੈਂਟ ਬੈਠੇ ਆ, ਜੇ ਆਪਾਂ ਨੂੰ ਕਮੈਂਟ ਕਰਨਗੇ ਆਪਾਂ ਤੋਂ ਉਹਨਾਂ ਨੂੰ ਕੁਝ ਸਿੱਖਣ ਨੂੰ ਮਿਲੂਗਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਦੋਂ ਬਾਅਦ ਫਿਰ ਆਪਾਂ ਸੋਚਿਆ ਵੀ ਕਿਉਂ ਨਾ ਇਹ ਆਰਪੀਐਮ ਦਾ ਜਿਹੜਾ ਫੰਡਾ ਆਪਾਂ ਉਹਦੇ ਵਾਸਤੇ ਆਪਾਂ ਇੱਕ ਮੀਟਰ ਹੀ ਮੰਗਾ ਲਿਆ, ਵੀ ਚੱਕਰਾਂ ਦਾ ਜਿਹੜਾ ਆਪਾਂ ਸਿਆਪਾ ਹੀ ਵੜਤਾ।
ਓਕੇ। ਠੀਕ ਹੈ, ਇਹ ਕਲੀਅਰ ਕਰਨ ਨੂੰ ਵੀ ਪੈਸੇ ਲਾਤੇ ਹੈ, ਸਮਝ ਲਾ।
ਹਾਂ ਆਪਾਂ ਸੋਚਿਆ ਨਹੀਂ, ਆਪਾਂ ਤਾਂ ਕਲੀਅਰ ਕਰਨ ਨੂੰ ਪੈਸੇ ਲਾਤੇ ਵੀ ਯਾਰ ਆਪਾਂ ਜਿਹੜੀ ਗੱਲ ਕਰਨੀ ਆਪਾਂ ਗੱਲ ਕਰਨੀ ਆ ਤਰਕ ਨਾਲ, ਐ ਨਹੀਂ ਹੈਗਾ ਵੀ ਤੀਰ ਛੱਡਤਾ ਤੁੱਕੇ 'ਚ, ਉਹ ਕੰਮ ਆਪਣਾ ਹੈ ਨਹੀਂ।
ਬਿਲਕੁਲ ਬਿਲਕੁਲ।
ਆਪਾਂ ਜਿੱਦੇ ਚੈਨਲ ਬਣਾਇਆ ਸੀ, ਜਿਹਦੀਆਂ ਜਿਹੜੀਆਂ ਵੀ ਵੀਡੀਓ ਪਾਈਆਂ ਆਪਾਂ ਪੂਰੀਆਂ ਪਾਈਆਂ ਹੋਈਆਂ ਨੇ, ਐ ਨਹੀਂ ਹੈਗਾ ਵੀ ਰੋਜ਼ ਹੀ ਵੀਡੀਓ ਪਾਤੀ ਆਪਾਂ ਬਣਾ ਕੇ ਉਹੀ ਕਿਸੇ ਦੀ ਟੰਗ ਲਾਤੀ, ਕਿਸੇ ਦੀ ਬਾਂਹ ਲਾਤੀ, ਉਹ ਆਪਣਾ ਕੰਮ ਨਹੀਂ।
ਠੀਕ ਹੈ। ਬਿਲਕੁਲ
ਉਹ ਜਿਹੜਾ ਆਪਾਂ ਆਪਦੇ ਹੱਥੀਂ ਹੰਢਾਇਆ, ਆਪਣਾ ਤਜਰਬਾ ਕੀਤਾ ਹੋਇਆ, ਆਪਾਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਬਾਈ ਵੀ ਆਪਣੇ ਨਾਲ ਆਪਣੇ ਨਾਲ ਆਹ ਬੀਤਿਆ।
ਬਿਲਕੁਲ। ਹਾਂ, ਤਜਰਬਾ ਭਾਵੇਂ ਚੰਗਾ ਹੋਵੇ ਜਾਂ ਮਾੜਾ ਹੋਵੇ, ਹਨਾ?
ਹਾਂ ਹੋ ਹਾਂ ਹੋ ਸਕਦਾ ਆਪਣੇ ਨਾਲ ਹਾਂ ਮਾੜਾ ਤਜਰਬਾ ਹੋ ਗਿਆ ਹੋਵੇ ਆਪਣੇ ਤੋਂ, ਮਤਲਬ ਕੰਮ ਗਲਤ ਵੀ ਹੋ ਜਾਂਦਾ ਜਾਂ ਆਪਣੇ 'ਚ ਚੀਜ਼ ਲਿਆਉਣ ਦੇ ਵਿੱਚ ਚੀਜ਼ ਨਾ ਵਧੀਆ ਮਿਲੇ ਆਪਾਂ ਨੂੰ, ਆਪਣੇ ਤੋਂ ਜਿਹੜੇ ਵੀਰ ਹੋਰ ਬੈਠੇ।
ਕਈ ਚੀਜ਼ਾਂ ਚੰਗੀਆਂ ਹੁੰਦੀਆਂ। ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ। ਕਈ ਵਾਰ ਚੀਜ਼ ਦਾ ਰਿਜ਼ਲਟ ਸਹੀ ਨਹੀਂ ਹੁੰਦਾ, ਹਨਾ, ਉਹ ਦੱਸ ਕੇ ਫਾਇਦਾ ਹੋ ਜਾਂਦਾ ਵੀ ਉਹ ਚੀਜ਼ ਨੂੰ ਬੰਦਾ ਦੁਬਾਰਾ ਨਹੀਂ ਲਾਉਂਦਾ ਹਨਾ।
ਹਾਂ ਆਪਣੇ ਹਾਂ ਹਾਂ ਵੀ ਆਪਾਂ ਨੂੰ ਕੋਈ ਉਹਦੇ ਵਿੱਚ ਆਪਾਂ ਦੇਖੋ ਪੱਖਿਆਂ ਦੀ ਵੀਡੀਓ ਬਾਈ, ਆਪਾਂ ਕੋਈ ਪ੍ਰਮੋਟ ਕੰਪਨੀ ਨੂੰ ਨਹੀਂ ਕੀਤਾ ਵੀ ਤੁਸੀਂ ਹੈਵਲ ਦੀ ਪੱਖੇ ਆਹ ਲਾਓ।
ਹਾਂ ਬਿਲਕੁਲ
ਆਪਾਂ ਸਿਰਫ ਉਹਨਾਂ ਦਾ ਡਿਫਰੈਂਸ ਦੱਸਿਆ ਵੀ ਬਾਈ ਜੀ ਇਹਨਾਂ ਦਾ ਡਿਫਰੈਂਸ ਹੈ, ਇਹਦੇ ਆਰਪੀਐਮ ਘੱਟ ਹੈ, ਇਹਦੇ ਜ਼ਿਆਦਾ।
ਬਿਲਕੁਲ।
ਠੀਕ ਹੈ ਨਾ ਗੱਲ, ਉਹ ਲੈਣਾ ਨਾ ਲੈਣਾ ਅਗਲੇ ਦੀ ਚੁਆਇਸ ਹੈ, ਮਰਜ਼ੀ।
ਤੇ ਬਾਈ ਉਹ ਤੁਸੀਂ ਹੁਣ ਆਰਪੀਐਮ ਮੀਟਰ ਲਿਆਂਦਾ ਗਾ, ਟੈਸਟ ਕਰ ਲਏ?
ਹਾਂ ਬਾਈ, ਆਪਾਂ ਬਾਈ ਪੂਰਾ ਇਹਦਾ ਟੈਸਟ ਕਰ ਲਿਆ।
ਠੀਕ ਹੈ ਜੀ।
ਜੇ ਮੇਰਾ ਵੀਰ ਕੋਈ ਕਮੈਂਟ ਕਰੂਗਾ ਵੀ ਬਾਈ ਤੁਸੀਂ ਉਹ ਪੱਖੇ ਲਾਏ ਸੀ, ਸਾਨੂੰ ਉਹਨਾਂ ਦੀ ਡੀਪਲੀ ਵੀਡੀਓ ਬਣਾ ਕੇ ਦੇਵੋ, ਆਪਾਂ ਕੋਈ ਵੱਡੀ ਗੱਲ ਨਹੀਂ, ਦੁਬਾਰੇ ਫੇਰ ਉਹ ਪੱਖੇ ਲੱਗੇ ਹੋਏ ਆ ਉਸ ਤਰ੍ਹਾਂ ਹੀ ਆਪਾਂ ਜਾਂ ਪੱਖੇ ਐਕਸਟਰਾ ਬਾਜ਼ਾਰ ਚੋਂ ਲੈ ਕੇ ਉਹੀ ਕੰਪਨੀ ਦੇ ਆਪਾਂ ਦੋਨਾਂ ਦੇ ਮੀਟਰ ਲਾ ਕੇ ਵੀ ਵੀਡੀਓ ਪਾ ਦਾਂਗੇ।
ਹੂੰ ਹੂੰ
ਉਹਨਾਂ ਦਾ ਬਾਈ ਆਰਪੀਐਮ ਦਾ ਵਿਆਜ ਤੇ ਜਿਹੜਾ ਆਪਣਾ ਹੈਵਲ ਦਾ ਇੰਟੈਂਸਰ ਮਾਡਲ, ਉਹਨਾਂ ਦਾ ਫਰਕ ਹੈ।
ਜਿਹੜੀ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਸੀਗਾ,
ਹਾਂ, ਜਿਹੜੀ ਆਪਾਂ ਵੀਡੀਓ ਦੇ ਵਿੱਚ ਪੱਖੇ ਦਿਖਾਏ ਸੀਗੇ, ਆਪਾਂ ਆਰਪੀਐਮ ਨਾਲ ਇਹਦੇ ਨਾਲ ਮੀਟਰ ਨਾਲ ਚੈੱਕ ਕੀਤਾ, ਉਹ ਲੇਜ਼ਰ ਮੀਟਰ ਨਾਲ ਆਰਪੀਐਮ।
ਬਿਲਕੁਲ ਫਰਕ ਹੈਗਾ ਨਾ। ਆਮ ਪੱਖਾ ਜਿਹੜਾ ਉਹਦਾ ਆਰਪੀਐਮ ਜ਼ਿਆਦਾ ਹੈਗਾ ਹਨਾ।
ਹਾਂ, ਜਿਹੜਾ ਆਮ ਪੱਖਾ ਹੈ ਆਪਣੇ ਕੋਲੇ ਆਪਾਂ ਦਿਖਾਇਆ ਸੀ ਉਹਦੇ ਇੰਟੈਂਸਰ ਮਾਡਲ ਉਹ ਫੈਂਸੀ, ਉਹਦਾ ਬਾਈ ਉਹਦੇ ਨਾਲ ਫਰਕ ਹੈ।
ਹਾਂਜੀ ਹਾਂਜੀ
ਪਰ ਤੁਸੀਂ ਕਹੋਗੇ ਕਿੰਨਾ ਕੁ ਫਰਕ ਹੈ? ਫਰਕ ਥੋੜਾ ਹੈ, ਪਰ ਫਰਕ ਹੈਗਾ।
ਬਿਲਕੁਲ।
ਜੇ ਆਪਾਂ ਕਹੀਏ ਵੀ ਬਾਹਲਾ ਫਰਕ ਨਹੀਂ ਨਜਾਇਜ਼, ਵੀ ਮੰਨ ਕੇ ਚਲੋ ਜਿਵੇਂ ਆਪਾਂ ਕਹਿ ਦਈਏ ਵੀ ਅਠਾਰਾਂ ਉੱਨੀ ਦਾ ਅਠਾਰਾਂ ਵੀਹ ਦਾ ਫਰਕ ਹੈਗਾ ਵੀ ਆਪਾਂ ਚੈੱਕ ਕੀਤਾ ਹੋਇਆ ਹੈਗਾ।
ਹਾਂ ਹਾਂ ਹੂੰ ਹੂੰ ਬਿਲਕੁਲ ਬਿਲਕੁਲ।
ਹੁਣ ਜੇ ਕੋਈ ਮੇਰਾ ਵੀਰ ਕਮੈਂਟ ਕਰੂ ਤਾਂ ਆਪਾਂ ਦੁਬਾਰੇ ਵੀ ਉਹਦੀ ਵੀਡੀਓ ਆਪਾਂ ਜਲਦੀ ਪਾ ਦਿਆਂਗੇ ਜੇ ਤੁਸੀਂ ਕਹੋਗੇ।
ਠੀਕ ਹੈ ਜੀ। ਹਾਂ, ਕਮੈਂਟ ਕਰਕੇ ਦੱਸ ਦਿਓ ਵੀ ਜੇ ਤੁਸੀਂ ਆਪਣਾ ਵੀਡੀਓ ਚਾਹੁੰਦੇ ਹੋ ਇਸ ਵਿਸ਼ੇ ਤੇ ਵੀ B L D C ਫੈਨ ਤੇ ਆਰ ਜਿਹੜਾ ਨਾਰਮਲ ਫੈਨ ਆ ਵੀ ਉਹਦੇ ਆਰਪੀਐਮ ਦੇ ਵਿੱਚ ਯਾਨੀ ਕਿ ਚੱਕਰਾਂ ਦੇ ਵਿੱਚ ਕਿੰਨਾ ਕੁ ਫਰਕ ਹੈਗਾ, ਤਾਂ ਆਪਾਂ ਉਹ ਵੀਡੀਓ ਬਣਾ ਦਾਂਗੇ।
ਹਾਂ, ਕਿਉਂ ਬਹੁਤ ਵੀਰਾਂ ਦੇ ਕਮੈਂਟ ਜ਼ਿਆਦਾ ਐਂ ਆਏ ਸੀ ਵੀ ਬਾਈ ਸਾਡੇ ਲੱਗੇ ਹੋਏ ਆ। ਹਾਂ,
ਤੇ ਹੁਣ ਜਿਹੜੀ ਅੱਜ ਦੀ ਵੀਡੀਓ ਆਪਣੀ ਉਹ ਹੈ ਕਿ ਆਰਪੀਐਮ ਮੀਟਰ ਤੇ।
ਕਿਉਂਕਿ
ਮੰਨ ਲਓ ਤੁਸੀਂ ਘਰੇ ਕੋਈ ਵੀ ਕੂਲਰ ਵਗੈਰਾ ਜਾਂ ਪੱਖਿਆਂ ਦਾ ਜਾਂ ਹੋਰ ਕਿਸੇ ਵੀ ਮੋਟਰ ਦਾ ਹਾਂ ਆਰਪੀਐਮ ਚੈੱਕ ਕਰਨਾ, ਚੱਕਰ ਚੈੱਕ ਕਰਨਾ, ਤਾਂ ਤੁਸੀਂ ਇਸ ਮੀਟਰ ਨਾਲ ਚੈੱਕ ਕਰ ਸਕਦੇ ਹੋ।
ਹਾਂ, ਜੇ ਤੁਹਾਨੂੰ ਕੋਈ ਡਾਊਟ ਆ ਬਾਈ ਤੁਸੀਂ ਚੈੱਕ ਕਰ ਸਕਦੇ ਹੋ। ਹਾਂ, ਉਹਦੇ ਵਾਸਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਮੀਟਰ ਆਪਣੇ ਕੋਲੇ ਆਪਾਂ ਲਿਆਂਦਾ ਬਾਈ। ਇਸ ਤਰ੍ਹਾਂ ਆਪਣੇ ਕੋਲੇ ਆਹ ਆਹ ਮੀਟਰ ਹੈਗਾ ਉਹ,
ਠੀਕ ਹੈ ਬਾਈ,
ਇਹਦੇ ਵਿੱਚ ਲੇਜ਼ਰ ਸਿਸਟਮ ਲੱਗਿਆ ਹੋਇਆ ਬਾਈ। ਇੱਥੇ
ਠੀਕ ਹੈ ਜੀ।
ਇੱਥੇ ਸਕਰੀਨ ਤੇ ਇਹਦੇ ਨੰਬਰ ਉਹ ਆ ਜਾਂਦੇ ਆ ਚੱਕਰ ਵੀ ਜਿੰਨੇ ਮਤਲਬ ਕਿਸੇ ਚੀਜ਼ ਦੇ ਚੱਕਰ ਹੋਣਗੇ।
ਇੱਕ ਮਿੰਟ, ਹਾਂ ਠੀਕ ਹੈ ਵੀਰੇ, ਠੀਕ
ਇੱਥੋਂ ਮੈਮਰੀ ਵਾਲੇ ਬਟਨ ਤੋਂ ਦੱਬ ਕੇ ਆਪਾਂ ਦੁਬਾਰੇ ਚੈੱਕ ਕਰ ਸਕਦੇ ਹਾਂ ਵੀ ਇਹਦੇ ਵਿੱਚ।
ਠੀਕ ਹੈ। ਇਹ ਚੈੱਕ ਕਿੱਥੋਂ ਕਰਨਾ? ਇਸ ਬਟਨ ਤੋਂ ਬਾਈ, ਸਾਈਡ ਵਾਲੇ ਤੋਂ ਹਨਾ?
ਹਾਂ, ਲੋਡ ਆਹ ਸਾਈਡ ਵਾਲਾ ਬਟਨ ਦੱਬ ਕੇ ਬਾਈ ਇਹ ਜਿਵੇਂ ਹੁਣ ਲੇਜ਼ਰ ਤੁਹਾਨੂੰ ਦਿਖ ਹੀ ਰਿਹਾ ਹੋਊਗਾ, ਇਹਦੇ ਵਿੱਚ ਵੱਜ ਰਿਹਾ ਕੈਮਰੇ ਤੇ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਇਸ ਤਰ੍ਹਾਂ ਬਾਈ ਲੇਜ਼ਰ ਨਾਲ ਆਪਾਂ ਚੈੱਕ ਕਰ ਸਕਦੇ ਹਾਂ ਇਹਨੂੰ।
ਹੂੰ ਹੂੰ
ਜਿਵੇਂ ਹੁਣ ਆਪਾਂ ਤੁਹਾਨੂੰ ਇੱਕ ਆਹ ਆਪਾਂ ਗ੍ਰਾਈਂਡਰ ਵੀ ਰੋਜ਼ ਹੀ ਖਰਾਬ ਜਿਹਾ ਹੋਇਆ ਰਹਿੰਦਾ ਸੀਗਾ, ਇਹ ਵੀ ਆਪਾਂ ਇਹਦੇ ਵੀ ਮਹਾਂਫਰ ਅੱਜ ਇਹਦਾ ਕੋੜ ਵਾਢੀ ਦੇ ਮਹਾ ਰੋਜ਼ ਦੂਜੇ ਸਾਰੇ ਚਲਾ ਚਲਾ ਦੇਖ ਲਏ, ਕਹਿੰਦੇ ਵੀ ਆਹ ਹਾਂ ਰਿਵਲਟ ਕੰਪਨੀ ਦਾ।
ਠੀਕ ਹੈ। ਇਹ ਤੇ ਵੀ ਲਾਤੇ ਪੈਸੇ ਹੈ। ਠੀਕ ਹੈ, ਕੰਪਨੀ ਵਧੀਆ ਹੈਗੀ।
ਕਮੈਂਟ ਜ਼ਰੂਰ ਕਰਕੇ ਦੱਸਿਓ ਜਿਹਨੇ ਮੇਰੇ ਮਿਸਤਰੀ ਭਰਾਵਾਂ ਨੇ ਵਰਤਿਆ ਵੀ ਬਾਈ ਇਹ ਕਾਮਯਾਬ ਰਹੂ ਕਿ ਕਾਮਯਾਬ ਨਾ ਰਹੂ ਆਪਣੇ ਕੋਲੇ।
ਹਾਂਜੀ ਬਿਲਕੁਲ।
ਉਹ ਤਾਂ ਆਪਣੇ ਕੋਲੇ ਵੱਡਾ ਇੱਕ ਹੋਰ ਛੇ ਇੰਚੀ ਵੀ ਹੈ ਤੇ ਪਰ ਇਹ ਥੋੜੇ ਛੋਟੇ ਮੋਟੇ ਕੰਮ ਨੂੰ ਕੱਟਣ ਵਾਸਤੇ ਆਪਾਂ ਲਿਆਂਦਾ ਇਹ ਪੰਜ ਇੰਚੀ।
ਠੀਕ ਹੈ ਜੀ।
ਹੁਣ ਆਪਾਂ ਇਹਨੂੰ ਆਪਾਂ ਚਲਾ ਕੇ ਤੁਹਾਨੂੰ ਇਹਦੇ ਚੱਕਰ ਦਿਖਾਵਾਂਗੇ। ਇਹਦੇ ਚੱਕਰ ਪਹਿਲਾਂ ਆਪਾਂ ਤੁਹਾਨੂੰ ਉੱਪਰ ਦਿਖਾਉਣੇ ਆ। ਦੇਖੋ ਇਹਦੇ ਉੱਪਰ ਗਿਆਰਾਂ ਹਜ਼ਾਰ, ਆਹ ਦੇਖੋ ਤੁਹਾਨੂੰ ਦਿਖਦਾ ਹੋਊ ਬਾਈ ਸਕਰੀਨ ਤੇ।
ਹਾਂਜੀ ਦਿਖਾ, ਨੇੜੇ ਕਰ ਲਓ। ਇਹ ਇੱਕ ਮਿੰਟ ਬਈ, ਫੋਕਸ ਨਹੀਂ ਹੋਇਆ ਹਜੇ।
ਹਾਂਜੀ ਬਾਈ, ਬਿਲਕੁਲ ਬਿਲਕੁਲ।
ਤੁਹਾਨੂੰ ਦਿਖ ਰਿਹਾ ਬਾਈ ਸਕਰੀਨ ਤੇ ਕਿੰਨਾ ਗਿਆਰਾਂ ਹਜ਼ਾਰ ਆ ਰਿਹਾ?
ਇਹ ਇੱਕ ਮਿੰਟ, ਗ੍ਰਾਈਂਡਰ ਅੱਠ ਸੌ ਪੰਜਾਹ ਵਾਟ ਹੈਗਾ ਤੇ ਗਿਆਰਾਂ ਹਜ਼ਾਰ ਪਰ ਮਿੰਟ ਦੇ ਇਹਦੇ ਚੱਕਰ ਹੈ।
ਹਾਂ, ਗਿਆਰਾਂ ਹਜ਼ਾਰ ਇਹਦੇ ਚੱਕਰ ਕੰਪਨੀ ਨੇ ਇਹਦੇ ਉੱਤੇ ਆਪਾਂ ਨੂੰ ਪ੍ਰਿੰਟ ਕਰਕੇ ਦਿੱਤੇ ਹੋਏ ਆ, ਠੀਕ ਆ ਬਾਈ।
ਠੀਕ ਆ ਬਾਈ, ਠੀਕ ਹੈ ਜੀ।
ਹੁਣ ਆਪਾਂ ਤੁਹਾਨੂੰ ਇਹ ਚੱਲਦੀ ਵੀਡੀਓ ਦੇ ਵਿੱਚ ਹੀ ਵਿੱਚ ਹੁਣ ਵੀਰ ਕਮੈਂਟ ਕਰਨਗੇ ਵੀ ਇਹ ਮੀਟਰ ਕੀ ਦੱਸੂ, ਕਿਵੇਂ ਦੱਸੂ, ਆਪਾਂ ਇਸੇ ਵਾਸਤੇ ਵੀਡੀਓ ਬਣਾਈ ਵੀ ਆਪਾਂ ਤੁਹਾਨੂੰ ਲਾ ਕੇ ਦਿਖਾ ਦਿੰਨੇ ਆ।
ਟੈਸਟ ਕਰਕੇ ਦਿਖਾਉਂਦੇ ਆ।
ਹਾਂ, ਚੈੱਕ ਕਰਕੇ।
ਤੇ ਇੱਕ ਨਾ ਹੋਰ ਚੀਜ਼ ਆ ਬਾਈ, ਇਹ ਮੀਟਰ 'ਚ ਤੁਸੀਂ ਮੰਗਵਾ ਲਿਆ ਤੇ ਇਹਨੂੰ ਕਿਸੇ ਦੀਆਂ ਅੱਖਾਂ 'ਚ ਨਾ ਮਾਰਿਓ, ਕਿਉਂਕਿ ਇਹਦੇ ਲੇਜ਼ਰ ਲੱਗੀ ਹੋਈ ਆ, ਉਹ ਅੱਖਾਂ ਵਾਸਤੇ ਖਤਰਨਾਕ ਹੈਗੀ, ਇਹ ਚੌੜ ਵਾਲੀ ਗੱਲ ਨਹੀਂ ਹੈਗੀ,
ਹਾਂ ਬਾਈ, ਹਾਂ ਇਹ ਚੀਜ਼ ਦਾ ਹਾਂ ਬਾਈ ਤੁਸੀਂ ਇੱਕ ਤਾਂ ਬਾਈ ਤੁਸੀਂ ਪਹਿਲੀ ਗੱਲ ਇਹ ਮੀਟਰ ਜਿਹੜਾ ਜਵਾਕਾਂ ਤੋਂ ਬੱਚਿਆਂ ਤੋਂ ਬਾਈ ਦੂਰ ਰੱਖਿਓ, ਕਿਉਂਕਿ ਇਹਦੇ ਵਿੱਚ ਜਿਹੜੀ ਲੇਜ਼ਰ ਲੱਗੀ ਹੋਈ ਆ ਬਹੁਤ ਹੀ ਬਹੁਤ ਤੇਜ਼ ਆ ਬਾਈ ਉਹਦੀ, ਕਿਉਂਕਿ ਦੇਖੋ ਇੰਨੇ ਚੱਕਰ ਹੁੰਦੇ ਆ ਇਹਨਾਂ ਦੇ ਗਿਆਰਾਂ ਗਿਆਰਾਂ ਹਜ਼ਾਰ, ਉਹ ਲੇਜ਼ਰ ਤੁਸੀਂ ਲਾ ਲਓ ਹਿਸਾਬ ਵੀ ਕਿੰਨਾ ਇਹਦਾ ਤੇਜ਼ ਹੋਊਗਾ।
ਦੂਰੀ ਰੱਖੋ ਹਨਾ। ਬਿਲਕੁਲ, ਬਹੁਤ ਤੇਜ਼ ਰੋਸ਼ਨੀ ਵਾਲੀ ਹੈਗੀ, ਹਾਂ ਰੀਡ ਕਰ ਲੈਂਦੀ ਹੈਗੀ,
ਹਾਂ, ਉਹ ਰੀਡ ਕਰਦੀ ਆ ਉਹਨੂੰ ਤੇ ਕਿੰਨੀ ਬਾਈ ਉਹਦੀ ਕਪੈਸਿਟੀ ਹੋਊਗੀ। ਇਸ ਕਰਕੇ ਇਹ ਚੀਜ਼ ਦਾ ਤੁਸੀਂ ਬਹੁਤ ਧਿਆਨ ਰੱਖਣਾਗਾ।
ਬੱਚਿਆਂ ਤੋਂ ਦੂਰ ਰੱਖਣ ਵਾਲੀ ਚੀਜ਼ ਹੀ ਆ।
ਕਈ ਵਾਰੀ ਆਪਾਂ ਖੁੱਲੇ ਚੋਂ ਰੱਖਦੇ ਨੇ ਜਵਾਕ ਬਾਈ ਇੱਕ ਦੂਜੇ ਦੇ ਅੱਖਾਂ 'ਚ ਮਾਰੀ ਜਾਣ।
ਤੇ ਬਾਈ ਇੱਕ ਚੀਜ਼ ਹੋਰ, ਇਹ ਚੱਲਦਾ ਕਾਹਦੇ ਨਾਲ ਹੈ?
ਕਿਹੜਾ ਬਾਈ? ਇਹਦੇ ਵਿੱਚ ਬਾਈ ਸੈੱਲ ਪੈਂਦੇ ਨੇ ਇੱਥੇ ਬਾਡੀ 'ਚ ਚਾਰ ਸੈੱਲ ਪੈਂਦੇ ਆ ਬਾਈ।
ਠੀਕ ਹੈ ਜੀ, ਠੀਕ ਹੈ,
ਆਹ ਦੇਖੋ ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ ਕੁਛ ਕਰਕੇ ਆ ਪਾਏ ਹੋਏ ਆਪਾਂ,
ਓਕੇ।
ਚਾਰ ਸੈੱਲ ਪੈਂਦੇ ਆ ਇਹਦੇ ਵਿੱਚ।
ਹੂੰ ਹੂੰ
ਸੈੱਲਾਂ ਦੇ ਨਾਲ ਬਾਈ ਇਹ ਕਰੰਟ ਆ ਜਿਹੜਾ ਆਪਾਂ ਨੂੰ ਦਿੰਦਾਗਾ। ਹੁਣ ਆਪਾਂ ਤੁਹਾਨੂੰ ਗ੍ਰਾਈਂਡਰ ਆ ਜਿਹੜਾ ਚਲਾ ਕੇ ਦਿਖਾਉਣੇ ਆ ਤੁਹਾਨੂੰ। ਆਹ ਗ੍ਰਾਈਂਡਰ ਦੇਖੋ ਆਪਾਂ ਔਨ ਕਰ ਲਿਆ ਬਾਈ। ਹਾਂ,
ਠੀਕ ਹੈ ਬਾਈ।
ਹੁਣ ਆਪਾਂ ਇਹਦਾ ਜਿਹੜਾ ਲੇਜ਼ਰ ਆ ਤੁਹਾਨੂੰ ਵੀਡੀਓ 'ਚ ਬਾਈ ਦੀਦਾ ਹੋਊਗਾ ਇੱਕ ਹਜ਼ਾਰ ਬਵੰਜਾ ਬਾਈ ਹੈਗਾ ਸੀ,
ਹਾਂ ਬਾਈ, ਹਾਂ ਇੱਕ ਮਿੰਟ ਦੁਬਾਰੇ ਕਰਿਓ। ਹਾਂ, ਇਹਦੇ ਤੇ ਸਾਈਡ ਤੇ ਜਾ ਰਹੀ ਹੈ ਲਾਈਟ।
ਇੱਕ ਹਜ਼ਾਰ
ਇੱਕ ਹਜ਼ਾਰ ਚਾਰ ਸੌ ਅਠਾਈ ਦੇ ਲਗਭਗ ਸਾਢੇ ਕੁ ਦਸ ਹਜ਼ਾਰ ਚੱਕਰ ਆਪਾਂ ਨੂੰ ਮਿਲ ਰਹੇ ਹੈਗੇ।
ਇੱਕ ਹਜ਼ਾਰ ਸਾਢੇ ਦਸ ਹਜ਼ਾਰ ਚੱਕਰ ਬਾਈ ਹੁਣ ਤੁਹਾਨੂੰ ਮਿਲ ਰਿਹਾ ਇਹਦਾ।
ਹਾਂ ਚਲੋ, ਕੰਪਨੀ ਗਿਆਰਾਂ ਹਜ਼ਾਰ ਕਹਿੰਦੀ ਹੈਗੀ,
ਇਹਦਾ ਹੁਣ ਕੰਪਨੀ ਨੇ ਕੰਪਨੀ ਨੇ ਗਿਆਰਾਂ ਸੀਗਾ, ਇਹਦਾ ਆਪਾਂ ਨੂੰ ਹਾਂ ਇੰਨਾ ਕੁ ਮਾੜਾ ਮੋਟਾ ਤਾਂ ਦੇਖੋ ਫਰਕ ਪਈ ਸਕਦਾ, ਵੋਲਟੇਜ ਹੋ ਸਕਦਾ ਆਪਣੇ ਕੋਲੇ ਘੱਟ ਵੱਧ ਹੋਵੇ ਮਾੜੀ ਮੋਟੀ, ਉਹਦੇ ਨਾਲ ਫਰਕ ਵੀ ਪੈ ਜਾਂਦਾ।
ਇੰਨਾ ਕੁ ਫਰਕ ਤਾਂ ਰਹਿ ਜਾਂਦਾ ਕੋਈ। ਬਿਲਕੁਲ ਬਿਲਕੁਲ,
ਇਹਦੇ ਨਾਲ ਚਲੋ ਆਪਣਾ ਐਸਟੀਮੇਟ ਵੀ ਸਹੀ ਆਪਣਾ ਮੀਟਰ ਤੇ ਆਪਾਂ ਨੂੰ ਪਤਾ ਲੱਗ ਗਿਆ ਵੀ ਇਹਦੇ ਚੱਕਰ ਆ ਜਿਹੜੇ ਇੰਨੇ ਆ।
ਠੀਕ ਹੈ ਜੀ, ਠੀਕ ਹੈ ਬਈ।
ਇਹ ਹੁਣ ਜਿਹੜਾ ਮੀਟਰ ਹੈ, ਇਹ ਮੀਟਰ ਨਾਲ ਤੁਸੀਂ ਐ ਨਹੀਂ ਹੈਗਾ ਵੀ ਤੁਸੀਂ ਇਕੱਲੇ ਗ੍ਰਾਈਂਡਰ ਦੀ ਚੱਕਰ ਆਪਾਂ ਚੈੱਕ ਕਰ ਸਕਦੇ ਹਾਂ।
ਹਾਂਜੀ ਹਾਂਜੀ,
ਇਹਦੇ ਨਾਲ ਬਾਈ ਆਪਾਂ ਕੋਈ ਆਪਣੇ ਕੋਲੇ ਕੂਲਰ ਲੱਗਿਆ ਹੋਇਆ ਜਾਂ ਕੋਈ ਸੀਲਿੰਗ ਫੈਨ ਪੱਖਾ ਹੈ ਜਾਂ ਕੋਈ ਮੋਟਰ ਹੈ, ਕੋਈ ਵੀ ਚੀਜ਼ ਹੈ ਜਿਹੜੀ ਇਲੈਕਟ੍ਰੋਨਿਕ ਹਾਂ ਘੁੰਮਦੀ ਹੈ ਜਿਹੜੀ ਇਲੈਕਟ੍ਰੋ, ਹਾਂ ਐਂ ਤਾਂ ਜਿਵੇਂ ਤੁਸੀਂ ਆਪਣਾ ਜਿਹੜਾ ਫੀਟਰ ਹੈ ਉਹਦੇ ਵੀ ਕਰ ਲਓ ਵੀ ਜਿਹੜੀ ਚੀਜ਼ ਘੁੰਮਦੀ ਹੈ, ਰਨਿੰਗ ਕਰਦੀ ਹੈ ਜਿਹੜੀ ਚੀਜ਼, ਉਹਦੇ ਆਪਾਂ ਜਿਹੜੀ ਕਪੈਸਿਟੀ ਆ ਉਹ ਆਪਾਂ ਇਹ ਤੇ ਚੈੱਕ ਕਰ ਸਕਦੇ ਹਾਂ ਵੀ ਇੱਕ ਮਿੰਟ ਦਾ ਬਾਈ ਰੀਡ ਕਰ ਲੈਂਦਾ ਇਹ ਮੀਟਰ ਵੀ ਲਗਭਗ ਇੰਨਾ ਘੁੰਮੂਗਾ ਇਹ ਜੇ ਇੱਕ ਸਾਰ ਘੁੰਮੇ।
ਬਿਲਕੁਲ ਠੀਕ ਹੈ। ਘੁੰਮਣ ਵਾਲੀ ਚੀਜ਼ ਹੈ, ਇੰਜਣ ਦੇ ਹੋ ਗਏ, ਫੀਟਰ ਦੇ, ਹਾਂ ਬਿਲਕੁਲ ਬਿਲਕੁਲ। ਉਹਦੇ ਤੋਂ ਇੱਕ ਮਿੰਟ ਦੇ ਵਿੱਚ ਵੀ ਕਿੰਨੇ ਵਾਰੀ ਘੁੰਮਦਾ ਹਨਾ। ਠੀਕ ਹੈ, ਠੀਕ ਹੈ,
ਉਹਦੇ ਵਾਸਤੇ ਬਾਈ ਆਪਾਂ ਮੈਸੇਜ ਲਾਏ ਸੀ, ਵੀਰਾਂ ਦੇ ਕਮੈਂਟ ਬਹੁਤ ਆਏ ਸੀ ਵੀ ਯਾਰ ਬਾਈ ਇਹ ਤਾਂ ਆਏ ਆ ਆਏ ਆ ਪੱਖੇ ਆਏ ਆ। ਚਲੋ ਬਾਈ, ਤੁਹਾਡੇ ਕੋਲੇ ਹੋ ਸਕਦਾ ਹੋਰ ਕੰਪਨੀ ਦੇ ਲੱਗੇ ਹੋਣ, ਉਹਨਾਂ ਦਾ ਜਿਹੜਾ ਰਿਜ਼ਲਟ ਵਧੀਆ ਹੋਵੇ।
ਹਾਂ, ਅਸੀਂ ਸਿਰਫ ਉਹੀ ਦੱਸਿਆ ਜੇ ਉਹ ਸਾਡੇ ਨਾਲ ਹੋਈ ਹੈ।
ਹਾਂ, ਹੁਣ ਜਿਹੜਾ ਬਾਈ ਦੇਖੋ, ਆਪਾਂ ਜਿਹੜੀ ਚੀਜ਼ ਲਾ ਰਹੇ ਹਾਂ, ਆਪਾਂ ਵਰਤ ਰਹੇ ਹਾਂ, ਜਿਹੜੀ ਚੀਜ਼ ਦਾ ਆਪਾਂ ਨੂੰ ਫਾਇਦਾ, ਆਪਾਂ ਤਾਂ ਉਹੀ ਦੱਸਣਾ ਵੀ ਆਹ ਚੀਜ਼ ਦਾ ਫਾਇਦਾ ਤੇ ਇਹਦਾ ਨੁਕਸਾਨ ਹੈ।
ਹਾਂਜੀ ਹਾਂਜੀ।
ਹੋ ਸਕਦਾ ਜਿਵੇਂ ਹੁਣ ਇੱਕ ਬਹੁਤ ਪੁਰਾਣੀ ਕੰਪਨੀ ਹੈ, ਉਹ ਮੇਰੇ ਨਾਂ ਧਿਆਨ 'ਚ ਨਹੀਂ ਆ ਰਿਹਾ ਹੁਣ, ਉਹਦੇ ਪੱਖੇ ਜਿਹੜੇ ਬਹੁਤ ਕਾਮਯਾਬ ਨੇ ਇਹ ਬੀ ਐਲ ਡੀ ਸੀ ਦੇ ਉਹਦੇ ਪੱਖੇ ਆਉਂਦੇ ਨੇ, ਸਭ ਤੋਂ ਪਹਿਲਾਂ ਉਹਨਾਂ ਨੇ ਬਣਾਏ ਸੀਗੇ, ਉਹ ਜਿਹੜੇ ਕਾਮਯਾਬ ਨੇ ਬਹੁਤ।
ਅੱਛਾ, ਠੀਕ ਹੈ ਜੀ, ਠੀਕ ਹੈ।
ਪਰ ਉਹ ਆ ਬਈ ਆਪਣੇ ਆਮ ਆਉਂਦੇ ਨਹੀਂ ਦੁਕਾਨ ਤੇ, ਤਾਂ ਹੁਣ ਜਿਵੇਂ ਮੇਨ ਇੱਕ ਦੋ ਕੰਪਨੀਆਂ ਦੀ ਆਉਂਦੇ ਆ, ਹੋ ਸਕਦਾ ਜਿਹੜੇ ਵੀਰਾਂ ਦੇ ਕਮੈਂਟ ਆਏ ਉਹਨਾਂ ਦੇ ਬਾਜ਼ਾਰਾਂ ਦੇ ਵਿੱਚ ਕੋਈ ਉਹ ਕੰਪਨੀ ਜਾਂ ਉੱਦਾਂ ਦੀ ਜਾਂ ਕੋਈ ਵਧੀਆ ਕੁਆਲਿਟੀ ਦਾ ਆਏ ਹੋਣ।
ਹੂੰ ਹੂੰ ਹੂੰ। ਬਿਲਕੁਲ, ਐਟਮ ਬਰਗ ਦੇ ਵੀ ਆ ਰਹੇ ਹੈਗੇ ਉਹਦੇ ਤੇ Amazon ਤੇ, ਉਹ ਵੀ ਹਾਂ ਕਾਫੀ ਵਧੀਆ ਹੈਗੇ ਉਹ ਕਹਿੰਦੇ।
ਹਾਂ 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 ਉਹੀ ਆ ਬਾਈ, ਐਟਮ ਵਰਗੀ ਸੀ ਉਹ, ਐਟਮ ਵਰਗ ਦੇ ਵੀ ਠੀਕ ਨੇ।
ਹਾਂ, ਬਾਕੀ ਆਪਾਂ ਉਹ ਲਗਾਇਆ ਨਹੀਂਗਾ, ਆਪਾਂ ਉਹਦੇ ਵਾਸਤੇ ਲਗਾ ਕੇ ਫੇਰ ਹੀ ਉਹਦਾ ਚੰਗਾ ਰਿਵਿਊ ਦੇ ਸਕਦੇ ਆ ਵੀ ਹਾਂ ਇਹ ਵਧੀਆ, ਤੁਸੀਂ ਇਹਨੂੰ ਖਰੀਦ ਸਕਦੇ ਹੋ।
ਬਾਕੀ ਵੀ ਹਰੇਕ ਦਾ ਆਪਾਂ ਲਾਇਆ ਨਹੀਂ ਬਾਈ, ਉਹੀ ਬਾਈ ਤੁਹਾਨੂੰ
ਕਿਉਂਕਿ ਜੇ ਅਸੀਂ ਕੋਈ ਚੀਜ਼ ਦੱਸ ਦਈਏ ਵੀ ਆਹ ਖਰੀਦ ਲਓ, ਤੁਹਾਡੇ ਪੈਸੇ ਖਰਾਬ ਹੋ ਜਾਣ, ਦੁੱਖ ਸਾਨੂੰ ਹੋਊਗਾ।
ਵੀਰੇ ਉਹੀ ਗੱਲ ਆ ਨਾ, ਹੁਣ ਆਪਾਂ ਵੀਡੀਓ ਪਾਈ ਦੇਖ, ਆਪਾਂ ਜੇ ਉਹ ਪੱਖੇ ਲਾਏ ਸੀ, ਆਪਾਂ ਨੂੰ ਉਹਨਾਂ ਦੇ ਜਿਹੜੇ ਰਿਜ਼ਲਟ ਉਹ ਵਧੀਆ ਨਹੀਂ ਮਿਲੇ, ਆਪਾਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕੀਤੇ ਹਨਾ ਵੀ ਸਾਡੇ ਨਾਲ ਇਸ ਤਰ੍ਹਾਂ ਹੋਇਆ ਬਾਈ, ਵੀ ਹੋ ਸਕਦਾ ਤੁਹਾਡੇ ਨਾਲ ਵੀ ਨਾ ਹੋਵੇ, ਜਾਂ ਤੁਸੀਂ ਲੈਣੇ ਹੋ ਤੁਸੀਂ ਪਹਿਲਾਂ ਚੈੱਕ ਕਰ ਲਓ, ਜਾਂ ਤੁਸੀਂ ਮਾਡਲ ਚੇਂਜ ਕਰ ਲਓ, ਜਾਂ ਤੁਸੀਂ ਕੰਪਨੀ ਹੋਰ ਲੈ ਲਓ।
ਹਾਂ ਬਿਲਕੁਲ। ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ। ਹੂੰ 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 ਹੂੰ।
ਵੀ ਜੇ ਤੁਹਾਨੂੰ ਅਸੀਂ ਉਹਨਾਂ ਦੀ ਆਪਾਂ ਵਡਿਆਈ ਮਾਰ ਕੇ ਤੁਹਾਨੂੰ ਕਹੀ ਜਾਂਦੇ ਬੰਗ, ਤੁਸੀਂ ਵੀ ਕਮੈਂਟਾਂ 'ਚ ਗਾਲਾਂ ਕੱਢੀ ਜਾਂਦੇ ਵੀ ਯਾਰ ਸਾਡੇ ਰੁਪਈਏ ਪੰਜ ਛੇ ਹਜ਼ਾਰ ਮਿਸਤਰੀ ਖਰਾਬ ਕਰਾਤਾ, ਹਵਾ ਤਾਂ ਦਿੰਦੇ ਨਹੀਂ ਇਹ। ਇਸ ਕਰਕੇ ਬਾਈ ਤਾਂ ਆਪਾਂ ਵੀਡੀਓ ਬਣਾਈ ਸੀ, ਉਸੇ ਕਰਕੇ ਆਪਾਂ ਹੁਣ ਮੀਟਰ ਦਾ ਪੰਗਾ ਲੈਤਾ ਵੀ ਆਪਾਂ ਨੂੰ ਕੱਲ੍ਹ ਨੂੰ ਕੋਈ ਐਂ ਨਾ ਹੋਵੇ ਗੱਲ ਦੇਣੀ ਨਾ ਜੇ, ਤਰਕ ਨਾਲ ਗੱਲ ਕਰੀ ਦਾ ਫਾਇਦਾ ਹੁੰਦਾ ਵੀ ਯਾਰ ਇੰਨੇ ਚੱਕਰ ਹੈਗੇ ਆ ਕਿ ਨਹੀਂ, ਆਹ ਚੱਕਰ ਆ ਬਾਈ।
ਹਾਂ, ਸਹੀ ਗੱਲ ਆ। ਬਿਲਕੁਲ।
ਇਸ ਕਰਕੇ ਆਪਾਂ ਜਿਹੜਾ ਮੀਟਰ ਆ ਹੁਣ।
ਬਾਕੀ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋਗੇ, ਅਸੀਂ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ
ਬਾਕੀ ਬਾਈ ਜੇ ਕੋਈ ਤੁਹਾਡੇ ਮਨ ਦੇ ਵਿੱਚ ਹੋਇਆ ਵੀ ਆਪਾਂ ਕੋਈ ਚੀਜ਼ ਤੁਹਾਡੇ ਨਹੀਂ ਧਿਆਨ 'ਚ, ਮਤਲਬ ਵੀ ਆਪਾਂ ਨੂੰ ਨਹੀਂ ਪਤਾ ਲੱਗਦਾ, ਤੁਸੀਂ ਮੀਟਰ ਨਹੀਂ ਲਿਆ ਸਕਦੇ, ਸਾਡੇ ਕੋਲੇ ਮੀਟਰ ਆ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਬਾਈ ਸਾਨੂੰ ਆਹ ਚੀਜ਼ ਦੇ ਜਿਹੜੇ ਆਰ ਪੀ ਐਮ ਦੱਸੋ, ਕੋਈ ਇਲੈਕਟ੍ਰੋਨਿਕ ਨਾਲ ਸੰਬੰਧਿਤ ਆ, ਆਪਾਂ ਤੁਹਾਨੂੰ ਬਾਈ ਉਹਦੀ ਵੀਡੀਓ ਬਣਾ ਕੇ ਦੱਸਾਂਗੇ ਵੀ ਇਹਦੇ ਚੱਕਰ ਆ ਜਿਹੜੇ ਇੱਕ ਮਿੰਟ ਦੇ ਵਿੱਚ ਇੰਨੇ ਇਹਦੇ ਚੱਕਰ ਆ।
ਹੂੰ ਹੂੰ ਬਿਲਕੁਲ। ਹਾਂਜੀ ਹਾਂਜੀ, ਠੀਕ ਹੈ। ਤੇ ਦੂਜੀ ਗੱਲ ਹੋਰ ਵੀ ਜੇ ਕੋਈ ਭਰਾ ਨਵਾਂ ਘਰ ਬਣਾ ਰਿਹਾ ਹੈ ਜਾਂ ਬਿਜਲੀ ਫਿਟਿੰਗ ਕਰਾਉਣ ਲਈ ਆਪਣਾ ਉਹ ਤਿਆਰ ਹੈ, ਤਾਂ ਉਹ ਨਾ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜਾਣਕਾਰੀ ਲੈ ਸਕਦੇ ਹੋਗੇ। ਤੇ ਕਿਸੇ ਵੀ ਚੀਜ਼ ਤਰ੍ਹਾਂ ਦੀ ਚੀਜ਼, ਕੋਈ ਲਾਈਟ ਬਾਰੇ ਪੁੱਛਣਾ ਜਾਂ ਤਾਰ ਬਾਰੇ ਪੁੱਛਣਾ, ਤੁਸੀਂ ਪੁੱਛ ਸਕਦੇ ਹੋਗੇ।
ਬਾਈ ਉਹੀ ਗੱਲ ਆ, ਆਪਾਂ ਤੋਂ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਆਪਾਂ ਤੋਂ ਕੰਮ ਕਰਾਉਣਾ, ਕੰਮ ਸਾਡੇ ਕੋਲੇ ਬਾਬੇ ਨਾਨਕ ਦੀ ਕਿਰਪਾ ਨਾਲ ਵਧੀਆ ਆਪਣਾ ਕੰਮ ਚੱਲੀ ਜਾਂਦਾ ਹਨਾ।
ਆਪਾਂ ਤੋਂ ਹੀ ਕੰਮ ਕਰਾਉਣਾ ਹਨਾ। ਹਾਂ ਹਾਂ, ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋਗੇ।
ਤੇ ਵੀ ਜ਼ਰੂਰੀ ਨਹੀਂ ਵੀ ਜਿੰਨਾ ਕੁ ਆਪਾਂ ਨੂੰ ਪਤਾ ਆਪਾਂ ਕੋਸ਼ਿਸ਼ ਕਰਦੇ ਹਾਂ ਉਨੀ ਕੁ ਵੀ ਤੁਹਾਨੂੰ ਵੀ ਪਤਾ ਲੱਗ ਜੇ ਵੀ ਇੱਥੋਂ ਆਹ ਚੀਜ਼ ਆਏ ਆ।
ਬਿਲਕੁਲ।
ਬਾਕੀ ਕਰਾਉਣਾ ਨਾ ਕਰਾਉਣਾ ਦੇਖੋ ਤੁਹਾਡੀ ਚੁਆਇਸ ਆ।
ਹਾਂਜੀ, ਬਿਲਕੁਲ। ਇੰਨੀ ਦੂਰ ਤੱਕ ਤਾਂ ਆਪਾਂ ਕਰ ਵੀ ਨਹੀਂ ਸਕਦੇ ਹਨਾ, ਕਿੱਥੇ ਕਿੱਥੇ ਕਰ ਦਾਂਗੇ ਇਨਸਾਨ।
ਹਾਂ, ਨਹੀਂ ਕਰ ਸਕਦੇ ਬਾਈ। ਬਹੁਤ ਐ ਮੈਨੂੰ ਆਉਂਦੇ ਵੀ ਆ ਬਾਈ, ਫੋਨ ਵੀ ਆਉਂਦੇ ਆ ਬਾਹਰੋਂ ਵੀਰ ਆ ਜਿਹੜੇ ਅਰਥ ਬਾਰੇ ਜਾਂ ਹੋਰ ਚੀਜ਼ ਬਾਰੇ, ਜਿੰਨਾ ਕੁ ਟਾਈਮ ਹੁੰਦਾ ਮੈਂ ਉਹਨਾਂ ਨਾਲ ਗੱਲ ਵੀ ਕਰਦਾ ਜਦੋਂ ਮੇਰੇ ਕੋਲ ਟਾਈਮ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ।
ਜਿੰਨਾ ਕੁ ਆਪਾਂ ਨੂੰ ਪਤਾ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਨੂੰ ਸਾਰੀ ਜਾਣਕਾਰੀ ਆ, ਜਿੰਨੀ ਕੁ ਆਪਾਂ ਨੂੰ ਹੁੰਦੀ ਆ ਆਪਾਂ ਉਨੀ ਕੁ ਜਾਣਕਾਰੀ ਉਹਨਾਂ ਨਾਲ ਸ਼ੇਅਰ ਕਰਦੇ ਹਾਂ।
ਹਾਂਜੀ ਹਾਂਜੀ, ਬਿਲਕੁਲ। ਤੇ ਚਲੋ ਬਾਈ, ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਨਾ ਵੀ ਨਾ ਭੁੱਲਿਓ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰ।